ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਦ ਨਿਰੰਜਨ ਹੈ ਗੁਰ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਨਿਓ ਪਰਲੋਕ ਸੁਨਿਓ, ਬਿਦ ਲੋਕ ਸੁਨਿਓ ਹਰ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ, ਗੁਰ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰ ਨਾਨਕ ਸਾਹਿਬ, ਧਾਰ ਕੈ ਮੂਰਤ ਹੈ ਜਗ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਪਾਵਨ ਪਵਿੱਤਰ ਗੋਦੀ ਅੰਦਰ ਆਪ ਜੀ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਾ ਕੇ ਕੀਰਤਨ ਸਰਵਣ ਕਰ ਰਹੇ ਸੋ। ਸੋ ਸਤਿਗੁਰੂ ਮਹਾਨ ਕਿਰਪਾ ਕੀਤੀ ਹੈ। ਬੇਨਤੀ ਹੈ ਸੰਗਤ ਨੂੰ ਕਿ ਭਾਈ ਜੇ ਕਿਸੇ ਨੇ ਉੱਠਣਾ ਵੀ ਤੇ ਕਿਰਿਆ ਕਰਮ ਕਰਕੇ ਵਾਪਸ ਆ ਜਾਓ। ਗੁਰੂ ਪਾਤਸ਼ਾਹ ਮਹਾਰਾਜ ਦਾ ਜਸ ਗਾਉਣਾ ਹੈ ਤੇ ਕੋਈ ਵੀ ਜਥਾ ਹੁੰਦਾ ਉਹ ਸੰਗਤ ਆਸਰੇ ਹੁੰਦਾ। ਤੇ ਸਾਡੇ ਤੋਂ ਵੀ ਪਹਿਲਾਂ ਪਦਮ ਸਾਹਿਬ ਆ ਕੇ ਆਪ ਜੀ ਕੋਲ ਪਹੁੰਚੇ ਹੋਏ ਨੇ। ਇੱਕ ਇੱਕ ਮਿੰਟ ਕੀਮਤੀ ਹੈ ਤੇ ਆਪ ਸਾਰੀ ਸੰਗਤ ਨੇ ਇਸੇ ਤਰ੍ਹਾਂ ਟਿਕਾਊ ਬਣਾਉਣਾ ਹੈ। ਸਤਿਗੁਰੂ ਕਿਰਪਾ ਕਰਨ। ਬਹੁਤ ਹੀ ਪਿਆਰ ਦੇ ਵਿੱਚ ਭਾਈ ਸਾਹਿਬ ਉਹਨਾਂ ਨੇ ਕੀਰਤਨ ਕੀਤਾ।
ਦਾਸ ਜੇ ਗਲਤ ਨਾ ਹੋਵੇ ਤੇ ਉਸ ਧਰਤੀ ਤੋਂ ਆਪ ਜੀ ਕੋਲ ਆਏ ਨੇ ਜਿੱਥੇ ਸਭ ਤੋਂ ਪਹਿਲੀ ਵਾਰੀ ਕੀਰਤਨ ਹੋਇਆ। ਆਖੋ ਸਤਨਾਮ। ਸੁਲਤਾਨਪੁਰ ਲੋਧੀ, ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦ ਦਾ ਆਗਾਜ਼ ਹੋਇਆ। ਕਬਰਸਥਾਨ ਦੇ ਵਿੱਚੋਂ ਮਹਾਰਾਜ ਨੇ ਇਨਕਲਾਬ ਦੀ ਪਹਿਲੀ ਇੱਟ ਰੱਖੀ। ਪਿਆਰ ਦੇ ਮੁਜੱਸਮੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਭਾਈ ਸਾਹਿਬ ਲਿਖਦੇ ਨੇ, ਬਾਬੇ ਪਹਿਲਾਂ ਪਾਇਆ ਬਖਸ਼ਦਾਰ। ਸੱਚੀ ਗੱਲ ਜੇ ਸੰਗਤ ਜੀ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਾ ਤੇ ਬਾਣੀ ਆਉਂਦੀ ਜੇ, ਨਾ ਕੀਰਤਨ ਹੀ ਆਉਂਦਾ ਜੇ। ਉਹ ਇਹ ਤੇ ਗੱਲਾਂ ਉੱਚੀਆਂ ਨੇ, ਉਹਦੀ ਬਖਸ਼ਿਸ਼ ਤੋਂ ਬਿਨਾਂ ਤਾਂ ਕਿਸੇ ਦੇ ਸਾਹਮਣੇ ਬਹਿ ਕੇ ਸੁਣਨਾ ਵੀ ਨਹੀਂ ਆਉਂਦਾ। ਆਖੋ ਸਤਨਾਮ। ਤੁਸਾਂ ਨੇ ਉਹ ਕਾਰਜ ਕੀਤਾ, ਤਿੰਨ ਸੱਸੇ ਨੇ ਗੁਰਮਤਿ ਦੇ, ਸੱਸਾ ਸੁਣਨਾ, ਸੱਸਾ ਸਮਝਣਾ ਤੇ ਸਮਾ ਜਾਣਾ। ਕਿਤੇ ਇਦਾਂ ਨਾ ਰਹਿ ਜਾਈਏ ਵੀ ਸੁਣ ਲਿਆ, ਸਮਝ ਲਿਆ ਤੇ ਪ੍ਰਸ਼ਾਦਾ ਛਕ ਕੇ ਮੁੜ ਗਏ। ਜਿੰਨੇ ਵੀ ਵਿਦੇਸ਼ਾਂ 'ਚ ਮੇਰੇ ਵੀਰ ਬੈਠੇ ਨੇ, ਬੇਸ਼ੱਕ ਉੱਥੇ ਉਹਨਾਂ ਦੇ ਸਰੀਰ ਬੈਠੇ, ਦਿਲ ਇੱਥੇ ਹੀ। ਆਖੋ ਸਤਨਾਮ। ਤੇ ਜਿੰਨੇ ਵੀ ਮੈਨੂੰ ਮਿਲੇ, ਮੈਂ ਵੀ ਬੜਿਆਂ ਵੀਰਾਂ ਨੂੰ ਮਿਲਿਆ ਉੱਥੇ ਵਿਦੇਸ਼, ਇਹੋ ਹੀ ਕਹਿੰਦੇ ਸੀ, ਬਸ ਬਾਬਾ ਜੀ ਜਿਹੜਾ ਤੀਹ ਲੱਖ ਲੱਗਾ ਜਿੱਦਣ ਲੈ ਗਿਆ ਮੁੜ ਜਾਣਾ। ਆਖੋ ਸਤਨਾਮ ਸ੍ਰੀ। ਮੈਂ ਕਿਹਾ ਇਹ ਨਹੀਂ ਉਹ ਲੈਣਾ ਭਾਈ, ਗੁੱਸਾ ਨਾ ਕਰਿਓ। ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਹੀ ਲਿਖ ਦਿੱਤਾ, ਇਹੋ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ, ਵੇਦਾਂ ਮੈਂ ਨਾਮ ਉਤਮ ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਮਾਰੇ ਕਹਿੰਦੇ ਇਦਾਂ ਦੁਨੀਆ ਫਿਰੂਗੀ ਜਿਵੇਂ ਕਮਲੇ ਸ਼ਦਾਈ ਫਿਰਦੇ, ਨਾਮ ਤੋਂ ਬਿਨਾਂ। ਸਭ ਤੋਂ ਉੱਪਰ ਨਾਮ ਹੈ। ਆਓ ਥੋੜਾ ਜਿਹਾ ਜਪ ਕੇ ਮੈਂ ਅੱਗੇ ਤੁਰਨ ਦਾ ਯਤਨ ਕਰਾਂ। ਜਿਵੇਂ ਸਤਿਗੁਰੂ ਨੂੰ ਭਾਇਆ, ਗੁਰੂ ਕੀਆਂ ਸੰਗਤਾਂ, ਗੁਰੂ ਕੇ ਨਿਹੰਗ ਸਿੰਘ ਫੌਜਾਂ ਮਹਾਰਾਜ ਦੇ ਸੁਸ਼ੋਭਿਤ ਦੀਵਾਨਾਂ ਚ ਆਪ ਜੀ ਰਸ ਲੈ ਰਹੇ ਹੋ। ਕਰਿਓ ਕਿਰਪਾ ਥੋੜੀ ਜੀ, ਸਾਰੇ ਜਾਣੇ ਦਾਸ ਦੇ ਨਾਲ ਕਿਰਪਾ ਕਰਕੇ ਜੁੜੀਏ, ਗੁਰੂ ਨਾਨਕ ਸਾਹਿਬ ਦੇ ਮੂਲ ਦੇ ਨਾਲ ਜੁੜਿਓ ਸਾਰੇ ਜੀ। ਇੱਕ ਓੰਕਾਰ। ਸਤਲੁਜ ਆ ਰਿਹਾ, ਆਪਾਂ ਮਾਝੇ ਆ ਤੇ ਵਿੱਚ ਦੁਆਬਾ ਤੇ ਪਰਲੇ ਪਾਸੇ ਮਾਲਵਾ ਏ, ਇਧਰੋਂ ਵੇਈ ਨਦੀ ਜਿੱਥੇ ਤਿੰਨੇ ਜਾ ਕੇ ਮਿਲਦੇ ਹਰੀਕਾ ਹੈਡ, ਉਹਦੇ ਮੂੰਹ ਦੇ ਸਾਹਮਣੇ ਉਹ ਗੁਰਦੁਆਰਾ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਤੋਂ ਵਰਸਾਈ ਹੋਈ ਸੰਪਰਦਾ। ਉਸ ਗੁਰੂ ਘਰ ਦਾ ਨਾਮ ਹੈ ਰਬਾਬਸਰ। ਜੋ ਜ਼ਿਕਰ ਆਉਂਦਾ ਹੈ ਭਾਈ ਸਾਹਿਬ ਜੀ ਮੰਜ਼ਲਾਂ ਨੂੰ ਮਾਰਦੇ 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 ਉਸ ਜਗ੍ਹਾ ਤੇ ਪਹੁੰਚ ਗਏ।
ਕੁਝ ਸਮੇਂ ਵਿੱਚ ਟੋਲਦੇ ਰਹੇ, ਭਾਈ ਫਰੰਦਾ ਨਹੀਂ ਮਿਲਿਆ। ਮਿਲਣ ਤੋਂ ਬਾਅਦ ਬਾਬੇ ਨੇ ਇੱਕ ਗੱਲ ਕਹੀ ਸੀ, ਮਰਦਾਨਿਆਂ ਜਦੋਂ ਕੋਈ ਵੀ ਕਾਰਜ ਅੜ ਜਾਵੇ ਨਾ, ਉਦੋਂ ਜੁੱਤੀ ਲਾਹ ਕੇ ਤੇ ਗਲ 'ਚ ਪੱਲਾ ਪਾ ਕੇ ਅਰਦਾਸ ਕਰ ਦਿਆ ਕਰੋ। ਆਖੋ ਸਤਨਾਮ ਸ੍ਰੀ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਅਰਦਾਸ 'ਚ ਇੰਨੀ ਤਾਕਤ ਜੇ, ਸਿੱਖ ਰਾਜ ਪੜ੍ਹ ਕੇ ਵੇਖਿਓ, ਇਹਦਾ ਸੂਰਜ ਚੜ੍ਹਿਆ ਵੀ ਅਰਦਾਸ ਤੋਂ ਤੇ ਡੁੱਬਿਆ ਵੀ ਅਰਦਾਸ ਤੋਂ। ਕਿਉਂਕਿ ਜਿੱਦਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਿੱਤ ਕੇ ਆਏ ਨਾ ਪਹਿਲੀ ਵਾਰੀ, ਤੇ ਉਹਨਾਂ ਦੀ ਮਾਂ ਭੈਣੋਂ ਟੋਕਰੀ 'ਚ ਫੁੱਲ ਲੈ ਕੇ, ਤੇਲ ਲੈ ਕੇ, ਕਿਉਂਕਿ ਮੰਦੇ ਚੰਗੇ ਥਾਂ ਤੋਂ ਮਾਵਾਂ ਟੋਕਦੀਆਂ, ਬੱਚਾ ਕਰੇ ਜੇ ਗਲਤੀ ਮਾਵਾਂ ਰੋਕਦੀਆਂ, ਐਡੀਆਂ ਗੂੜੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ। ਉਹਨਾਂ ਦੀ ਮਾਂ ਨੇ ਫੁੱਲਾਂ ਦੀ ਵਰਖਾ ਕਰਕੇ ਤੇਲ ਚੋਇਆ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦੋਵੇਂ ਪੈਰਾਂ ਤੇ ਆਪਦੇ ਹੱਥ ਲਾਤੇ। ਆਖੋ ਸਤਨਾਮ। ਇਹ ਮਾਂ ਤੜਫ ਉੱਠੀ ਪਿਆਰ ਦੇ ਵਿੱਚ ਤੇ ਸ਼ੇਰੇ ਪੰਜਾਬ ਦੀ ਰੂਹ ਕੰਬੀ, ਕਹਿੰਦੇ ਮਾਂ ਹਾਂ ਕੀ ਕਰ ਦਿੱਤਾ ਈ, ਲੋਕੀ ਕੀ ਕਹਿਣਗੇ, ਏਡਾ ਵੱਡਾ ਇਕੱਠ ਮੇਰੇ ਮਗਰ ਹੈ, ਮੈਂ ਜਿੱਤਿਆ ਏ ਤੇ ਮੈਂ ਤੇਰੇ ਪੈਰੀਂ ਹੱਥ ਲਾਉਣਾ ਏ, ਤੂੰ ਮੇਰੀ ਮਾਂ ਏ। ਕਿਉਂਕਿ ਤਿੰਨ ਮਾਵਾਂ ਨੇ, ਇੱਕ ਧਰਤੀ ਮਾਂ, ਦੂਸਰੀ ਜਿੰਨੇ ਆਪਾਂ ਨੂੰ ਜਨਮ ਦਿੱਤਾ, ਆਖੋ ਸਤਨਾਮ। ਬੱਚੇ ਲਿਆਇਆ ਕਰੋ ਸਮਾਗਮ 'ਚ, ਕਿਤੇ ਇਹਨਾਂ ਨੂੰ ਅਕਲ ਆਵੇ, ਤੁਹਾਡਾ ਸਤਿਕਾਰ ਤਾਂ ਹੀ ਹੋਣਾ ਹੀ। ਤੇ ਜੇ ਦੂਜਿਆਂ ਅੱਗੇ ਬਹਿ ਗਏ ਤੇ ਫਿਰ ਕਹਾਣੀ ਖਤਮ ਜੇ। ਗੱਜ ਕੇ ਆਖੋ ਸਤਨਾਮ ਸ੍ਰੀ। ਸੱਤ ਐਮ ਐਮ ਦੀ ਪੱਥਰੀ ਹੋ ਜੇ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਉਹ ਨਿਕਲਦੀ ਨਹੀਂ। ਧੰਨ ਸਾਡੀ ਮਾਂ ਜਿਨੇ ਨੌ ਮਹੀਨੇ ਇੱਥੇ ਰੱਖਿਆ। ਅਜੇ ਵੀ ਕਈ ਨਿਕੰਮੇ ਵੱਡੇ ਹੋ ਕੇ ਮਾਂ ਦੀ ਵੱਖੀ 'ਚ ਲੱਤ ਮਾਰ ਕੇ ਕਹਿੰਦੇ ਮੈਨੂੰ ਦਿੱਤਾ ਕੀ ਹੋ। ਦੂਸਰੀ ਮਾਂ ਜਿਨੇ ਜਨਮ ਦਿੱਤਾ ਤੇ ਤੀਸਰੀ ਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਹੁਣ ਤਿੰਨੇ ਖਤਰੇ 'ਚ ਆ, ਕਿਉਂਕਿ ਪੰਜਾਬ ਦੀ ਧਰਤੀ ਵੀ ਸੁੰਨੀ ਹੋ ਚੱਲੀ ਆ। ਮਾਝਾ ਬਚਿਆ ਜੀ, ਮਹਾਰਾਜ ਕਿਰਪਾ ਕਰੇ, ਸ਼ਹੀਦਾਂ ਦੀ ਧਰਤੀ ਹੈ। ਪਰਲੇ ਬੰਨੇ ਨੂੰ ਟੱਪ ਜੋ ਤੇ ਜਿਹੜੀ ਕੋਠੀ 'ਚ ਵੇਖੋਗੇ ਤੁਹਾਨੂੰ ਹੋਰ ਹੀ ਕੁਝ ਨਜ਼ਰ ਆਊਗਾ। ਆਖੋ ਸਤਨਾਮ। ਮਾਲਵਾ ਵੀ ਇਦਾਂ ਹੀ ਹੋ ਜਾ ਰਿਹਾ। ਪੰਜਾਬ ਦੀ ਧਰਤੀ ਡਾਵਾਂਡੋਲ ਹੈ, ਖਤਰੇ ਦੇ ਵਿੱਚ ਹੈ। ਮੈਂ ਵੀ ਵਿੱਚ ਹੀ ਆ। ਸਾਰੇ ਗੁਰਦੁਆਰਿਆਂ ਦੇ ਵਿੱਚ ਜੇ ਸੌ ਖੰਡ ਪਾਠ ਹੈ ਨਾ, ਉਹਨਾਂ ਚੋਂ ਨੱਬੇ ਖੰਡ ਪਾਠਾਂ ਦੀ ਲਿਸਟ ਪੜ੍ਹ ਲਿਓ, ਇਹ ਹੋਊਗੀ ਕਿ ਸੱਚੇ ਪਾਤਸ਼ਾਹ ਮੈਨੂੰ ਛੇਤੀ ਛੇਤੀ ਪੰਜਾਬ ਤੋਂ ਬਾਹਰ ਭਜਾ ਦੇ, ਮੈਨੂੰ ਇੱਥੇ ਡਰ ਲੱਗਦਾ। ਧਰਤੀ ਵੀ ਗਈ। ਦੂਜੀ ਜਿੰਨੇ ਮਾਂ ਨੇ ਜੰਮਿਆ ਸੀ ਨਾ, ਐਡੇ ਮਹਿਲ ਦੇ ਵਿੱਚ ਬੂਹੇ 'ਚ ਬੈਠੀ ਉਡੀਕਦੀ ਪਈ ਐ, ਕਦੋਂ ਪੇਪਰ ਮਿਲਣ ਤੇ ਕਦੋਂ ਮੇਰਾ ਪੁੱਤ ਆਵੇ ਤੇ ਮੈਂ ਵਿਆਹਾਂ, ਪੋਤੀ ਪੋਤਾ ਵੇਖਾਂ। ਵਿਚਾਰੀ ਸੁਪਨੇ ਲੈ ਕੇ ਮੁੱਕ ਗਈ। ਆਖੋ ਸਤਨਾਮ। ਉਹ ਜਿੰਨੇ ਚਿਰ ਨੂੰ ਪੇਪਰ ਮਿਲੇ ਓਨੇ ਚਿਰ ਨੂੰ ਮਾਤਾ ਦੀ ਫੁੱਲ ਵੀ ਕੀਰਤਪੁਰ ਚਲੇ ਗਏ। ਤੀਜੀ ਮਾਂ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਇੱਕ ਪਿੰਡ ਦੇ ਵਿੱਚ ਵੀਹ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੇ ਜਪੁਜੀ ਸਾਹਿਬ ਨਹੀਂ ਆਉਂਦਾ ਕਿਸੇ। ਭਾਈ ਦੇ ਆਸਰੇ ਕੰਮ ਰਹਿ ਗਿਆ। ਮੈਂ ਇੱਕ ਦਿਨ ਬੜੇ ਪਿਆਰ ਚ ਨਿਊਜ਼ੀਲੈਂਡ ਦੀ ਟਾਕਾ ਨੀਨੀ ਸਟੇਜ ਤੇ ਬੋਲਿਆ ਸੀ, ਮੈਂ ਆਖਿਆ ਵੀ ਸਾਰੇ ਪਾਸੇ ਕਾਨੂੰਨ ਬਣਾ ਲੈਨੇ, ਕਿਤੇ ਕੋਈ ਇੱਕ ਕਾਨੂੰਨ ਸਾਡੇ ਅਕਾਲ ਤਖਤ ਤੋਂ ਇਦਾਂ ਦਾ ਬਣ ਜੇ ਵੀ ਜਿਹੜੇ ਮੁੰਡੇ ਕੁੜੀ ਦਾ ਵਿਆਹ ਵਾ ਇਹਨਾਂ ਦੋਵਾਂ ਤੋਂ ਅਰਦਾਸ ਸੁਣਨੀ ਚਾਹੀਦੀ। ਆਖੋ ਸਤਨਾਮ। ਇਹਨਾਂ ਦੋ ਬੱਚਿਆਂ ਨੂੰ ਅਰਦਾਸ ਹੋਣੀ ਚਾਹੀਦੀ ਤੇ ਲਾਵਾਂ ਦਾ ਪਾਠ ਜ਼ਬਾਨੀ ਕੰਠ ਹੋਣਾ ਚਾਹੀਦਾ ਏ ਤੇ ਪੱਲੇ ਦਾ ਸ਼ਬਦ ਵੀ। ਇਹ ਤਿੰਨ ਸ਼ਰਤਾਂ ਰੱਖੀਆਂ ਜਾਣ ਤੇ ਬਾਅਦ ਚ ਸ਼ਾਦੀ ਹੋਣੀ ਹੈ। ਵੇਖਿਓ ਕਰਦੇ ਕਿ ਨਹੀਂ? ਆਖੋ ਸਤਨਾਮ ਸ੍ਰੀ। ਕਿਉਂਕਿ ਵਿਆਹ ਕਰਾਉਣਾ ਨਾ, ਇੱਕ ਦੂਜੇ ਨੂੰ ਮੁਹੱਬਤ ਕਰਦੇ ਆ, ਤੇ ਜਦੋਂ ਵਿਆਹ ਕਰਾਉਣਾ ਹੋਇਆ, ਪਤਾ ਹੋਇਆ ਨਾ ਗੁਜ਼ਾਰਾ ਹੋਇਆ, ਤੇ ਮੇਰਾ ਦਿਲ ਕਹਿੰਦਾ ਗੁਰੂ ਸਾਹਿਬ ਕੋਲੇ ਬੈਠੇ ਨੇ, ਸੌ ਦੇ ਵਿੱਚੋਂ ਨੱਬੇ ਪਰਸੈਂਟ ਸਾਡੇ ਬੱਚੇ ਜ਼ਰੂਰ ਇਹ ਗੁਰਬਾਣੀ ਕੰਠ ਕਰਨਗੇ। ਜਦੋਂ ਪਤਾ ਵਾ ਵੀ ਬਾਕੀ ਕੰਮ ਜੇ ਅਸੀਂ ਸਾਢੇ ਸੱਤ ਬੈਂਡ ਲੈ ਸਕਦੇ, ਸੱਤ ਗੋਰਿਆਂ ਦੀ ਭਾਸ਼ਾ ਏ, ਕੋਈ ਵੱਡੀ ਡਿਗਰੀ ਨਹੀਂ, ਵੀ ਜਦੋਂ ਸੱਤ ਬੈਂਡ ਆ ਗਏ ਤੇ ਇਮੀਗ੍ਰੇਸ਼ਨ ਨੂੰ ਪਤਾ ਲੱਗ ਗਿਆ ਵੀ ਹੁਣ ਪੂਰੇ ਗੋਰੇ ਬਣ ਗਏ ਆ, ਇਹਨਾਂ ਨੂੰ ਹੁਣ ਸਿਰ ਖਪਾਉਣ ਦੀ ਲੋੜ ਨਹੀਂ, ਆਪੇ ਸਾਡੇ ਕੰਮ ਇਹਨਾਂ ਕਰੀ ਜਾਣੇ, ਵੀਜ਼ਾ ਦੇ ਦਿਓ। ਇਦਾਂ ਹੀ ਸਾਡੇ ਘਰ 'ਚ ਵੀ ਕੁਝ ਚਾਹੀਦਾ ਸੀ ਵੀ ਜਿੱਦਾਂ ਚਿਰ ਇਹਨਾਂ ਨੂੰ ਅਰਦਾਸ ਨਹੀਂ ਆਉਂਦੀ, ਇਹਨਾਂ ਨੂੰ ਲਾਵਾਂ ਦਾ ਪਾਠ ਨਹੀਂ ਆਉਂਦਾ, ਇਹਨਾਂ ਨੂੰ ਨਿਤਨੇਮ ਨਹੀਂ ਆਉਂਦਾ, ਇਹਨਾਂ ਦਾ ਵਿਆਹ ਨਹੀਂ ਕਰਨਾ। ਆਖੋ ਸਤਨਾਮ। ਵੇਖਿਓ ਸਿੱਖਦੇ ਨਹੀਂ ਬਾਣੀ। ਅਸੀਂ ਛੋਡਾਂ ਹੀ ਇੰਨੀਆਂ ਦੇਤੀਆਂ ਵੀ ਤੁਸੀਂ ਕੱਖ ਨਾ ਕਰੋ, ਅਸੀਂ ਕਰ ਦਾਂਗੇ। ਇੱਕ ਹਿੰਦੂ ਦਾ ਬੱਚਾ ਨੌ ਸਾਲ ਦਾ ਏ, ਉਹਨੂੰ ਗਾਇਤਰੀ ਮੰਦਰ ਜ਼ਬਾਨੀ ਯਾਦ, ਮੈਂ ਸੁਣਿਆ ਦੁਕਾਨ ਤੇ ਬੈਠਾ। ਮੈਂ ਕਿਹਾ ਪੁੱਤ ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ? ਨੇ ਫਿਰ ਦੱਸਿਆ। ਮੈਂ ਕਿਹਾ ਤੈਨੂੰ ਆਪਣਾ ਮੂਲ ਮੰਤਰ ਆਉਂਦਾ? ਕਹਿੰਦਾ ਬਾਬਾ ਜੀ ਮੂਲ ਵੀ ਆਉਂਦਾ ਤੇ ਅਰਥ ਵੀ ਆਉਂਦੇ। ਫਿਰ ਇੱਕ ਮੁਸਲਮਾਨ ਦਾ ਬੱਚਾ ਗਿਆਰਾਂ ਸਾਲ ਦਾ, ਮੱਝਾਂ ਚਾਰਦਾ ਗੁੱਜਰਾਂ ਦਾ ਮੁੰਡਾ, ਉਹਨੂੰ ਪੁੱਛਿਆ ਪੁੱਤਰਾ ਤੂੰ ਸਕੂਲੇ ਤੇ ਜਾਂਦਾ ਵੇਖਿਆ ਨਹੀਂ, ਪਰ ਜਦੋਂ ਤੈਨੂੰ ਵੇਖੀਦਾ ਏ ਤੂੰ ਸ਼ਾਮਾਂ ਨੂੰ ਦੁਪਹਿਰੇ ਸਵੇਰੇ ਪੰਜ ਵਕਤ ਲਾ ਇਲਾ ਮੁਹੰਮਦ ਰਸੂਲ ਅੱਲਾ ਕਰਦਾ ਏ, ਤੈਨੂੰ ਪੰਜ ਨਮਾਜ਼ਾਂ ਯਾਦ ਆ? ਕਹਿੰਦੇ ਜੀ ਬਿਲਕੁਲ ਯਾਦ, ਆਖੋ ਸਤਨਾਮ। ਤੇ ਸਾਡੇ ਵਾਲਾ ਲਾਣਾ ਪੁੱਛਿਆ ਪੁੱਤ ਮੂਲ ਮੰਤਰ ਕੀ ਹੁੰਦਾ? ਕਹਿੰਦਾ ਜਾ ਬਾਬਾ ਆਪਦਾ ਕੰਮ ਕਰ, ਆਖੋ ਸਤਨਾਮ। ਵੇਖੋ ਅਸੀਂ ਕਿੰਨੀ ਦੂਰ ਜਾ ਚੁੱਕੇ ਹਾਂ ਅੱਜ। ਇਸ ਸਮਾਗਮ ਦੇ ਅੰਦਰ ਇਹੀ ਆਪਾਂ ਸੂਝ ਲੈਣੀ, ਤੁਸੀਂ ਮੇਰੇ ਤੋਂ ਵੱਧ ਪੜ੍ਹੇ ਲਿਖੇ ਆ, ਆਪਾਂ ਸਾਰੇ ਡਿਊਟੀਆਂ ਨਿਭਾ ਰਹੇ ਜਿਵੇਂ ਗੁਰੂ ਸਾਹਿਬ ਸੇਵਾ ਲੈ ਰਹੇ ਨੇ। ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰ ਦੇਣ ਕਿਤੇ ਜਾਗ ਜਾਈਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਨੇ ਦੋਵੇਂ ਪੈਰਾਂ ਨੂੰ ਛੂਹ ਕੇ ਆਖਿਆ ਪੁੱਤਰਾ ਮੈਨੂੰ ਪੈਰੀਂ ਹੱਥ ਲਾ ਲੈਂਦੇ। ਤੇ ਸ਼ੇਰੇ ਪੰਜਾਬ ਮਾਤਾ ਰਾਜ ਕੌਰ ਨੂੰ ਕਹਿੰਦੇ, ਮਾਂ ਆ ਜਿਹੜੇ ਮੇਰੇ ਪਿੱਛੇ ਲੋਕ ਕੀ ਕਹਿਣਗੇ, ਲੋਕੀ ਮਾਂ ਦੇ ਪੈਰੀਂ ਹੱਥ ਲਾਉਂਦੇ ਆ, ਤੂੰ ਮੇਰੇ ਲਾਈ ਜਾਨੀ। ਕਹਿੰਦੀ ਰਣਜੀਤ ਸਿੰਘ ਕਿਤੇ ਧਾਰਮਿਕ ਧਰਮ ਦੇ ਗ੍ਰੰਥ ਪੜ੍ਹ ਕੇ ਵੇਖੀ, ਉਹਨਾਂ ਗ੍ਰੰਥਾਂ 'ਚ ਇਹ ਗੱਲ ਲਿਖੀ ਮਿਲੂਗੀ ਕਿ ਰਾਜਾ ਪਰਜਾ ਦੀ ਮਾਂ ਹੁੰਦਾ, ਰਾਜਾ ਪਰਜਾ ਦੀ ਮਾਂ ਏ। ਅੱਜ ਤੂੰ ਜਿੱਤ ਕੇ ਆਇਆ ਏ, ਤੈਨੂੰ ਕੁਰਸੀ ਮਿਲੀ ਐ, ਕਿਤੇ ਆ ਲਾਈਵ ਸਾਡੇ ਵੀ ਸੁਣ ਲੈਣ, ਆਖੋ ਸਤਨਾਮ। ਇਹਨਾਂ ਜ਼ਰੂਰ ਕਹਿ ਦੇਣਗੇ ਵੀ ਜਿਹੜਾ ਸੱਚ ਬੋਲੇ ਉਹਨੂੰ ਮਰਵਾ ਦਿਓ, ਆਖੋ ਸਤਨਾਮ ਸ੍ਰੀ। ਇਹਨਾਂ ਨਹੀਂ ਕਿਤੇ ਸੰਗ ਆਉਣੀ ਇਹਨਾਂ ਨੂੰ ਵੀ, ਕਿਤੇ ਅਮਰੀਕਾ, ਕੈਨੇਡਾ, ਇੰਗਲੈਂਡ, ਕਿਤੇ ਉੱਥੋਂ ਦੇ ਵੀ ਰਾਜੇ ਹੀ ਨੇ, ਉਹਨਾਂ ਧਰਤੀ ਸੋਨੇ ਦੀ ਬਣਾ ਛੱਡੀ ਜੇ। ਕਿਤੇ ਸਾਨੂੰ ਵੀ ਸ਼ਰਮ ਆ ਜੇ ਵੀ ਸੱਚੇ ਪਾਤਸ਼ਾਹ ਪਤਾ ਨਹੀਂ ਸਾਹ ਕਦੋਂ ਮੁੱਕ ਜਾਣੇ, ਅਸੀਂ ਵੀ ਕੋਈ ਦਿਲੋਂ ਸਾਫ਼ ਹੋ ਕੇ ਆਪਣੇ ਦੇਸ਼ ਲਈ ਸੋਚ ਲਈਏ। ਪਤਾ ਨਹੀਂ ਕਿਹਦਾ ਸਰਾਪ ਹੋਇਆ ਇਸ ਧਰਤੀ ਨੂੰ, ਕਿਤੇ ਗੋਰੇ ਭੱਜ ਭੱਜ ਆਉਂਦੇ ਸੀ, ਅਸੀਂ ਪੰਜਾਬ ਹੀ ਰਹਿਣਾ ਪੰਜਾਬ। ਕਿਤੇ ਸ਼ਾਮ ਸਿੰਘ ਅਟਾਰੀ ਲੜਦਾ ਰਿਹਾ, ਸਵਾ ਪਹਿਰ ਖੰਡਾ ਲੈ ਕੇ ਤੇਰਾਂ ਗੋਲੀਆਂ ਖਾਧੀਆਂ। ਕਨਿੰਗਮ ਅੰਗਰੇਜ਼ ਕਹਿੰਦਾ ਇੱਕ ਪਾਸੇ ਗੰਨ ਮਸ਼ੀਨਾਂ ਚੱਲਦੀਆਂ ਸੀ, ਇੱਕ ਪਾਸੇ ਕੱਲੀ ਤਲਵਾਰ, ਚਾਰ ਹਜ਼ਾਰ ਅੰਗਰੇਜ਼ ਵੜ ਦਿੱਤਾ। ਸਰਦਾਰ ਧਰਤੀ ਤੇ ਡਿੱਗਾ, ਗੋਰੇ ਨੇ ਟੋਪੀ ਲਾਹ ਕੇ ਆਖਿਆ, ਸਰਦਾਰਾ ਵਾਹ ਓਏ, ਇੱਕ ਪਾਸੇ ਗੰਨ ਮਸ਼ੀਨਾਂ ਤੇ ਇੱਕ ਬੰਨੇ ਕੱਲੀ ਗੁਰੂ ਗੋਬਿੰਦ ਸਿੰਘ ਦੀ ਸ਼ਮਸ਼ੀਰ। ਉਹ ਜੇ ਕਿਤੇ ਸਾਡੇ ਵੱਲੋਂ ਲੜਦਾ ਤੇਰੇ ਪੂਰੇ ਇੰਗਲੈਂਡ ਤੇ ਲੰਡਨ ਦੇ ਵਿੱਚ ਸੋਨੇ ਦੇ ਬੁੱਤ ਲਵਾ ਦਿੰਦੇ। ਤੂੰ ਗਦਾਰ ਲੋਕਾਂ ਦੇ ਵਿੱਚ ਐ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਗਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਆਪਦੇ ਮਾਰ ਗਏ। ਤੂੰ ਕਹਿਣ ਦਾ ਭਾਵ ਇੰਨਾ ਸੋਹਣਾ ਇਹ ਧਰਤੀ ਨੂੰ ਰੰਗ ਚੜਿਆ ਸੀ, ਅੱਜ ਵੇਖ ਲਓ ਕੀ ਬਣ ਗਿਆ। ਤੋ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਕਹਿੰਦੀ, ਪੁੱਤਰਾ ਮੈਂ ਸਦਕੇ ਜਾਵਾਂ, ਤੂੰ ਮੇਰੇ ਤੋਂ ਵੱਡੀ ਮਾਂ ਬਣ ਗਿਆ, ਕਿਉਂਕਿ ਅੱਜ ਤੂੰ ਜਿੱਤ ਕੇ ਆਇਆ ਏ। ਰਾਜੇ ਪਰਜਾ ਦੀ ਮਾਂ ਹੁੰਦੇ ਪੁੱਤ ਵੇ, ਅੱਜ ਤੋਂ ਬਾਅਦ ਮੇਰੇ ਪੈਰੀਂ ਹੱਥ ਨਾ ਲਾਈ, ਉਦਣ ਮੇਰੇ ਪੈਰੀਂ ਹੱਥ ਲਾਈ ਜਿੱਦਣ ਤੂੰ ਇਹਨਾਂ ਦੀ ਮਾਂ ਬਣ ਕੇ ਵਿਖਾ ਦੇਂਗਾ। ਆਖੋ ਸਤਨਾਮ। ਬਸ ਇੰਨੀ ਕੁ ਗੱਲ ਨੂੰ ਮਾਂ ਦੀ ਨੂੰ ਇੱਥੇ ਵਸਾਇਆ। ਦੂਸਰਾ ਮਾਂ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਵੇ ਰਣਜੀਤ ਸਿਆਂ, ਕਹਿੰਦੇ ਮਾਂ ਮੈਨੂੰ ਕੋਈ ਬਚਨ ਦੇ, ਮੈਂ ਰਾਜ ਕਰਨਾ ਏ। ਤੇ ਮਾਵਾਂ ਮਾਵਾਂ ਹੀ ਹੁੰਦੀਆਂ, ਬੱਚੇ ਬੱਚੇ, ਮੇਰਾ ਰਾਜ ਚੜ੍ਹਦੀ ਕਲਾ 'ਚ ਰਵੇ, ਮੈਨੂੰ ਕੋਈ ਜੁਗਤੀ ਮੁਗਤੀ ਦੇ। ਤੇ ਉਸ ਰਾਜ ਕੌਰ ਨੇ ਆਖਿਆ ਸੀ, ਜੁਗਤੀ ਮੁਗਤੀ ਇੱਕੋ ਹੀ ਐ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਪੁੱਤ ਮੇਰੀ ਗੱਲ ਯਾਦ ਰੱਖੀ, ਕਦੇ ਵੀ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨੰਗੇ ਪੈਰੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਹਰਿਮੰਦਰ ਸਾਹਿਬ ਜਾਈ।
ਸਿੰਘ ਸਾਹਿਬ ਤੋਂ ਅਰਦਾਸਾਂ ਸੋਧ ਕੇ ਤੇ ਮੁੱਖ ਵਾਕ ਲੈ ਕੇ, ਜਿੰਨਾ ਚਿਰ ਮੁੱਖ ਵਾਕ ਦੇ ਅਰਥ ਨਾ ਸੁਣੇ ਕੋਈ ਕਾਰਜ ਨਾ ਕਰੀ। ਆਖੋ ਸਤਨਾਮ। ਪੜ੍ਹ ਕੇ ਤੇ ਵੇਖੋ ਸਾਡੀ ਬੁਲੰਦੀ ਮਿੱਟੀ 'ਚ ਕਿੱਦਾਂ ਮਿਲੀ। ਤੇ ਸ਼ੇਰੇ ਪੰਜਾਬ ਨੇ ਤਿੰਨ ਗੱਲਾਂ ਇੱਥੇ ਵਸਾਈਆਂ। ਇੱਕ ਤੇ ਆਪਣੀ ਮਾਂ ਦੇ ਬਚਨ ਸੀ ਵੀ ਇਹ ਪਰਜਾ ਤੇਰੇ ਬੱਚੇ ਆ, ਇਹਨਾਂ ਦਾ ਖਿਆਲ ਰੱਖੀ। ਵਾਕਿਆ ਹੀ ਉਹ ਰਾਜਾ ਇਦਾਂ ਦਾ ਸੀ, ਰਾਤ ਨੂੰ ਭੇਸ ਬਦਲ ਕੇ ਘਰ ਘਰ ਜਾ ਕੇ ਵੇਂਦਾ ਸੀ ਕੋਈ ਭੁੱਖਾ ਤਾਂ ਨਹੀਂ, ਘਰ ਘਰ ਜਾ ਕੇ ਵੇਂਦਾ ਸੀ ਕੋਈ ਦੁਖੀ ਤਾਂ ਨਹੀਂ, ਘਰ ਘਰ ਜਾ ਕੇ ਵੇਂਦਾ ਸੀ ਕੋਈ ਮੰਜੇ ਤੇ ਤਾਂ ਨਹੀਂ ਵਿਲਕਦਾ। ਕਿੰਨੀਆਂ ਕਥਾਵਾਂ ਉਹਦੇ ਰਾਜ ਦੀਆਂ ਪਈਆਂ ਏ। ਅੱਜ ਵਾਲੇ ਵੀ ਵੇਂਦੇ ਘਰ ਘਰ ਕੀ ਕੋਈ ਪੁੱਤ ਬਚਿਆ ਕਿ ਸਾਰੇ ਲਾਗੇ। ਆਖੋ ਸਤ। ਹੱਥ ਜੋੜ ਕੇ ਬੇਨਤੀ ਜੇ ਮਿੱਤਰੋ, ਕਥਾ ਬਥੇਰੀਆਂ ਪਈਆਂ, ਗ੍ਰੰਥ ਬਥੇਰੇ ਪਏ। ਮੈਂ ਹੱਥ ਜੋੜ ਕੇ ਕਵਾਂ, ਜਿਹੜੇ ਬੱਚੇ ਤੁਹਾਡੇ ਕਾਲਜ ਯੂਨੀਵਰਸਿਟੀ ਪੜ੍ਹਦੇ, ਇੱਕ ਵਾਰੀ ਪਿੱਛੇ ਗੇੜਾ ਜ਼ਰੂਰ ਮਾਰ ਲਿਓ ਭਰਾਓ। ਬਹੁਤ ਔਖਾ ਸਮਾਂ ਜੇ ਅਗਲਿਆਂ ਨੇ ਵੇਖਿਆ ਵੀ ਇਹਨਾਂ ਦੀ ਕਥਾ ਕੀਰਤਨ ਤੇ ਬਾਪੂ ਹੁਣੀ ਬੈਠੇ ਆ, ਇਹਨਾਂ ਦੀ ਉਮਰ ਬਹੁਤੀ ਲੰਮੀ ਨਹੀਂ, ਇਹਨਾਂ ਦੀ ਪਨੀਰੀ ਫੜ ਲਓ। ਸਕੂਲਾਂ ਦੇ ਵਿੱਚ ਉਹਨਾਂ ਨੇ ਆਪਣੇ ਘੁਸਪੈਠ ਸ਼ੁਰੂ ਕਰ ਦਿੱਤੀ ਹੈ। ਸਕੂਲਾਂ ਦੇ ਅੰਦਰ ਪੜ੍ਹਾਈਆਂ ਹੋਰ ਹੁੰਦੀਆਂ, ਕਿਤਾਬਾਂ ਹੀ ਬਦਲੀ ਜਾਂਦੇ। ਆਪਾਂ ਇੱਥੇ ਬੈਠੇ ਆਖੋ ਸਤਨਾਮ। ਤੇ ਰਹਿੰਦਾ ਖੁੰਦਾ ਪਲੱਸ ਟੂ ਤੇ ਦਸਵੀਂ ਦੇ ਜਿਹੜੇ ਯੰਗ ਨੌਜਵਾਨ ਨੇ, ਉਹਨਾਂ ਦੇ ਵਿੱਚ ਆਪਣੇ ਪਰਸਨ ਛੱਡ ਦਿੱਤੇ ਗਏ ਆ। ਉਹ ਬੰਦੇ ਉਹਨਾਂ ਬੱਚਿਆਂ ਦੇ ਫਰੈਂਡ ਬਣਨਗੇ ਤੇ ਛੁੱਟੀ ਤੋਂ ਬਾਅਦ ਘੁੰਮਣ ਜਾਣਗੇ, ਤੇ ਉਹਨਾਂ ਦੀ ਡਿਊਟੀ ਲੱਗੀ ਵੀ ਤੁਸੀਂ ਜੇ ਪੱਚੀ ਮੁੰਡੇ ਤੁਹਾਡੇ ਨਾਲ ਐ, ਇਹਨਾਂ ਪੱਚੀਆਂ ਨੂੰ ਡੋਜ਼ ਤੇ ਕਿੱਦਾਂ ਲਾਉਣਾ। ਆਖੋ ਸਤ। ਖਿਆਲ ਕਰ ਲਿਓ ਜਰਾ, ਅੱਜ ਵਕਤ ਦੀ ਕਥਾ ਕਰ ਰਿਹਾ ਮੈਂ। ਬਥੇਰੀਆਂ ਕਥਾਵਾਂ ਪੁਰਾਣੀਆਂ ਪਈਆਂ, ਜੀ ਕਰਦਾ ਪਰ ਵਕਤ ਵਿਚਾਰੇ ਸੋ। ਸਾਡੀ ਜਿਹੜੀ ਯੰਗ ਜਨਰੇਸ਼ਨ ਹੈ ਉਹਦੇ ਤੇ ਹਮਲਾ ਕੀਤਾ ਜਾ ਰਿਹਾ। ਬੱਚਿਆਂ ਦੇ ਵਿੱਚ ਆਪਣੇ ਬੱਚੇ ਵਾੜ ਕੇ ਬਾਹਰੋਂ ਬਹਿਰੂਪੀਏ, ਜਿਹੜੇ ਤੁਹਾਡੇ ਨੌਜਵਾਨ ਅਠਾਰਾਂ ਸਤਾਰਾਂ ਦੇ ਨੇ, ਬੱਚੀ ਉਮਰ ਨਿਆਣੀ ਹੈ, ਇਹਨਾਂ ਨੂੰ ਜਿੱਧਰ ਨੂੰ ਲਾਤਾ ਇਹਨਾਂ ਲੱਗ ਜਾਣਾ। ਅੱਜ ਅਗਲੇ ਉੱਥੋਂ ਮਾਰ ਮਾਰਨ ਦਾ ਵੀ ਇਹਨਾਂ ਦਾ ਮੋਢ ਹੀ ਖਤਮ ਕਰ ਦਿਓ, ਜਦੋਂ ਪਨੀਰੀ ਨਾ ਰਹੀ ਤੇ ਫਸਲ ਕਿੱਥੋਂ ਉਗਣੀ। ਆਖੋ ਸਤਨਾਮ ਸ੍ਰੀ। ਤੇ ਮਹਾਰਾਜ ਕਿਰਪਾ ਕਰੇ ਆਪਾਂ ਸਾਰਿਆਂ ਨੂੰ। ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਵੀ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਬਾਬਾ ਕਿੱਥੋਂ ਕਿੱਥੋਂ ਤੱਕ ਜਾ ਕੇ ਪ੍ਰਚਾਰ ਕਰਦਾ ਰਿਹਾ। ਡੰਕੇ ਤੇ ਚੋਟ ਮਾਰ ਕੇ ਵਿਦਵਾਨ ਕਹਿੰਦਾ, ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਤੂੰ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਭੁੱਖਿਆਂ ਦੀ ਖਾਤਰ ਪਿਤਾ ਤੋਂ ਚਪੇੜਾਂ ਖਾਧੀਆਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਛਾਦੀਆਂ। ਬਾਲਾ ਤੇ ਮਰਦਾਨਾ ਦੋ ਵੀਰ ਕੈਸੇ ਚੁਣੇ ਤੈਂ, ਕੋੜੀਆਂ ਦੇ ਕੀਰ ਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ। ਵਾਹ ਓਏ ਮੇਰੇ ਮੋਦੀਆ, ਤੂੰ ਮੋਦੀ ਖਾਨਾ ਖੋਲਿਆ, ਤੇਰੇ ਜਿਹਾ ਸੌਦਾ ਮੁੜ ਕੇ ਨਹੀਂ ਕਿਸੇ ਤੋਲਿਆ। ਤੈਨੂੰ ਪੜ੍ਹਾਉਣੇ ਆਏ ਪੰਡਤ ਤੇ ਮੁੱਲਾਂ ਪੜ੍ਹ ਗਏ ਸੂਫੀ ਬੰਦਿਆਂ ਨੂੰ ਨਾਮ ਦੇ ਨਸ਼ੇ। ਆਪਣੀ ਛਾਪ ਤੇ ਗੜਵੀ ਸਾਧਾਂ ਨੂੰ ਫੜਾ ਆਉਂਦਾ ਸੀ, ਲਾਹ ਕੇ ਆਪਣੀ ਕੰਬਲੀ ਤੂੰ ਨੰਗਿਆਂ ਤੇ ਪਾ ਆਉਂਦਾ ਸੀ। ਦੁਨੀਆ ਦੇ ਉੱਤੇ ਉਦੋਂ ਵੱਖਰਾ ਹੀ ਮਨਜੂਮ ਸੀ, ਜਦੋਂ ਕੋਧਰੇ 'ਚ ਦੁੱਧ ਸੀ ਤੇ ਪੂੜੀਆਂ 'ਚ ਖੂਨ ਸੀ। ਬਾਬਰ ਦੀ ਚੱਕੀ ਫੇਰ ਕੇ ਲਗਾਤੀ ਬਾਜੀ ਜਾਨ ਦੀ। ਏਡਾ ਮਰਦ ਜਿਹੜਾ ਮੂੰਹ ਤੇ ਬਾਬਰ ਨੂੰ ਯਾਵਰ ਕਹਿਣ ਵਾਲਾ ਸੀ, ਉਹੀ ਗੁਰੂ ਨਾਨਕ ਸਾਹਿਬ। ਆਖੋ ਸਤਨਾਮ ਸ੍ਰੀ। ਸਭ ਤੋਂ ਪਹਿਲੀ ਵਾਰੀ ਮੇਰੇ ਪਾਤਸ਼ਾਹ ਨੂੰ ਆਪ ਜੇਲ੍ਹ ਜਾਣਾ ਪਿਆ। ਰੱਬ ਧਰਤੀ ਤੇ ਆਇਆ, ਉਹਨਾਂ ਨੂੰ ਵੀ ਉੱਥੇ ਜਾਣਾ ਪਿਆ। ਗੁਰਮੁਖੋ ਇਤਿਹਾਸ ਪੜ੍ਹ ਕੇ ਵੇਖਿਓ, ਭਾਈ ਮਰਦਾਨੇ ਦਾ ਬਚਨ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ, ਜਦੋਂ ਮਹਾਰਾਜ ਉੱਥੇ ਜੇਲ੍ਹ 'ਚ ਸੀ ਨਾ, ਤੇ ਭਾਈ ਮਰਦਾਨਾ ਲਾਗੇ ਬੈਠਾ ਤੇ ਮਹਾਰਾਜ ਕਹਿੰਦੇ, ਵੇ ਮਰਦਾਨਿਆ ਗੁੱਸੇ ਆ, ਕੁਝ ਬੋਲਦਾ ਨਹੀਂ? ਕਹਿੰਦਾ, ਬਾਬਾ ਬੋਲਣ ਜੋਗੇ ਰਹੇ ਨਹੀਂ। ਆਖੋ ਸਤਨਾਮ। ਦੋ ਭਰਾ ਗੱਲਾਂ ਕਰਦੇ, ਇੱਕ ਰਾਗ ਤੇ ਇੱਕ ਰੱਬ। ਕਹਿੰਦੇ ਕੀ ਹੋਇਆ ਈ? ਕਹਿੰਦਾ, ਬਾਬਾ ਤੈਨੂੰ ਆਖਿਆ ਸੀ ਨਾ ਵੀ ਚੁੱਪ ਕਰਕੇ ਜੰਗਲਾਂ ਕੰਦਰਾਂ 'ਚ ਕੀਰਤਨ ਕਰੀ ਜਾ, ਹੁਕਮਰਾਨ ਨਾਲ ਮੱਥਾ ਨਹੀਂ ਲਾਈਦਾ। ਆਖੋ ਸਤਨਾਮ। ਤੇ ਤੂੰ ਇਹਦੇ ਮੂੰਹ ਤੇ ਜਾਬਰ ਕਿਹਾ ਬਾਬਰ ਨੂੰ, ਤੇ ਹੁਣ ਆਪਾਂ ਨੂੰ ਜੇਲ੍ਹ ਆ ਤੇ ਕਿ ਛਡਾਉਣਾ ਤੇ ਹੈ ਨਹੀਂ ਹੁਣ, ਨਾ ਕੋਈ ਦਲੀਲ, ਨਾ ਕੋਈ ਵਕੀਲ ਤੇ ਨਾ ਕੋਈ ਅਪੀਲ। ਬਾਪੂ ਅੱਗੇ ਗੁੱਸੇ ਹੋਇਆ ਵੀਹਾਂ ਰੁਪਈਆਂ ਤੋਂ, ਆਪਣੇ ਮਗਰ ਨਹੀਂ ਕਿਸੇ ਆਉਣਾ। ਆਖੋ ਸਤਨਾਮ ਸ੍ਰੀ। ਸੱਚਾਈ ਹੈ ਨਾ ਇਹ ਕਥਾ ਵਾ, ਝੂਠ ਨਹੀਂ। ਮਾਰੇ ਕਹਿੰਦੇ, ਮਰਦਾਨਿਆ ਕੀ ਹੋਇਆ, ਤੂੰ ਦਿਲ ਹੌਲਾ ਕਰਦਾ? ਕਹਿੰਦੇ, ਬਾਬਾ ਦੀਂਹਦਾ ਕੁਝ ਨਹੀਂ ਹੈ ਵੀ ਅੱਜ ਸੱਚਾਈ ਹੈ ਪੰਜਾਬ ਦੀ, ਜਿਹੜਾ ਬੋਲਦਾ ਮੁੜ ਕੇ ਮਗਰ ਕੋਈ ਨਹੀਂ ਜਾਂਦਾ। ਆਖੋ ਸਤਨਾਮ। ਮੌਕੇ ਤੇ ਜੈਕਾਰੇ ਬਹੁਤ ਛੱਡਦੀ ਮੇਰੀ ਕੌਮ, ਗੁਰੂ ਕੀ ਫੌਜ ਬੈਠੀ, ਇਹਨਾਂ ਦਾ ਤਜਰਬਾ ਹੈ ਵੱਡੇ ਸਾਡੇ। ਅੱਜ ਕਈ ਕਹਿਣਗੇ ਜੀ ਇੰਨੀਆਂ ਜਥੇਬੰਦੀਆਂ ਨੇ, ਇੰਨੀ ਸਾਡੇ ਕੋਲ ਫੋਰਸ ਹੈ, ਇੰਨਾ ਕੁਝ ਕਰਦੇ ਕਿਉਂ ਨਹੀਂ ਕੁਝ? ਕੀ ਕਰੀਏ? ਸਿਰਫ ਅਸੀਂ ਅੱਜ ਦੀ ਤਰੀਕ, ਮੇਰੀ ਉਮਰ ਜਿੰਨੀ, ਮੈਂ ਵੇਖਿਆ ਵੀ ਅਸੀਂ ਇਕੱਲੇ ਸਰੋਪੇ ਤੇ ਜੈਕਾਰੇ ਛੱਡਣ ਵਾਲੇ, ਮੁੜ ਕੇ ਕੋਈ ਨਹੀਂ ਸਟੈਂਡ ਲੈਂਦਾ। ਸਭ ਤੋਂ ਗਲਤੀ ਕਿ ਨਿਤਨੇਮ ਨਹੀਂ ਕਰਦਾ ਕੋਈ। ਤੇ ਬਾਬੇ ਨਾਨਕ ਪਾਤਸ਼ਾਹ ਨੂੰ ਵੀ ਉੱਥੇ ਬਹਿਣਾ ਪਿਆ। ਸ਼ੁਕਰ ਕਰੋ ਆਪ ਨਰਾਇਣ ਕਲਾ ਧਾਰ, ਜੇ ਬਾਬਾ ਉੱਥੇ ਕਲਾ ਨਾ ਵਿਖਾਉਂਦਾ ਤੇ ਛੁੱਟਦਾ ਬਾਬਾ ਵੀ ਨਹੀਂ। ਆਖੋ ਸਤਨਾਮ। ਇਤਿਹਾਸ ਆ, ਮੈਂ ਕਿਹੜਾ ਕੋਲੋਂ ਕਹਿਣਾ। ਭਾਈ ਮਰਦਾਨੇ ਨੇ ਆਖਿਆ, ਬਾਬਾ ਹੁਣ ਇੱਥੇ ਲੰਘਣੀ ਉਮਰ, ਕਿਸੇ ਮਗਰ ਨਹੀਂ ਆਉਣਾ, ਨਾ ਕੋਈ ਦਲੀਲ, ਨਾ ਕੋਈ ਵਕੀਲ, ਨਾ ਕੋਈ ਜੱਜ, ਇਹਦਾ ਰਾਜ ਹੈ ਤੇ ਆਪਾਂ ਨੂੰ ਕਿਸੇ ਛਡਾਉਣਾ ਨਹੀਂ। ਉਹ ਤੇ ਸ਼ੁਕਰ ਕਰੋ ਆਪ ਅਕਾਲ ਪੁਰਖ ਦੀ ਜੋਤ ਸੀ। ਕਹਿੰਦੇ, ਮਰਦਾਨਿਆ ਤੂੰ ਸਰਕਾਰ ਦਾ ਬੰਦਾ ਕਿ ਕਰਤਾਰ ਦਾ?
ਕਹਿੰਦਾ ਬਾਬਾ ਹੈਗੇ ਤੇ ਕਰਤਾਰ ਦੇ ਹੀ ਆ। ਫਿਰ ਕਹਿੰਦਾ ਕਰਤਾਰ ਦੀ ਕੋਈ ਗੱਲ ਕਰਨਾ ਕੀ ਤੂੰ ਸਰਕਾਰ ਦੀ ਕਰਦਾ, ਡਰਦਾ ਹੈ? ਕਹਿੰਦਾ ਬਾਬਾ ਦੀਦਾ ਕੁਝ ਨਹੀਂ ਹੁਣ, ਅਗਲੇ ਪਾਸੇ ਜਿੰਦਰੇ ਲੱਗੇ ਨੇ, ਆ ਚੱਕੀਆਂ ਲੋਕੀ ਗੇੜਨ ਦਾ ਤੇ ਇੱਕ ਤੂੰ ਫੜ ਲੈ ਤੇ ਇੱਕ ਮੈਂ, ਤੇ ਗੇੜੀ ਚਲੀਏ। ਉੱਥੇ ਫਿਰ ਹਜ਼ੂਰ ਮੁਸਕਰਾਏ, ਕਹਿਣ ਲੱਗੇ ਮਰਦਾਨਿਆਂ ਚੱਕੀ ਛੱਡ, ਸਰਕਾਰ ਦੀ ਸਿਫਤ ਨਹੀਂ ਕਰਤਾਰ ਦੀ ਸ਼ੁਰੂ ਕਰਦੇ, ਰਬਾਬ ਛੇੜ। ਉਸ ਵੇਲੇ ਕਹਿੰਦੇ ਬਾਬਰ ਦੀ ਚੱਕੀ ਫੇਰ ਕੇ ਲਗਾਤੀ ਬਾਜੀ। ਤੇ ਜੇ ਬਾਬਾ ਉੱਥੇ ਨਾ ਇਹ ਪ੍ਰਦਰਸ਼ਨੀ ਕਰਦਾ, ਨਾ ਮੇਰੇ ਪਾਤਸ਼ਾਹ ਕਲਾ ਵਿਖਾਉਂਦੇ, ਤੇ ਬਾਬਰ ਕਿਤੇ ਮੰਨਣ ਦਿਆ। ਪਰ ਅੱਜ ਇਹੋ ਹੀ ਫਰਕ ਹੈ ਵੀ ਭਗਤੀ ਹੈ ਨਹੀਂ ਆ, ਸ਼ਕਤੀ ਸਿੱਧੀ ਆ। ਨਾ ਦਾੜਾ ਰੱਖਦੇ ਆ, ਨਾ ਨਿਤਨੇਮ ਕੰਠ ਕਰਦੇ ਆ, ਨਾ ਅੰਮ੍ਰਿਤ ਛਕਿਆ ਏ, ਤੇ ਕਹਿੰਦੇ ਰਾਜ ਕਰੇਗਾ। ਬੋਲੋ ਕਾਹਦੇ ਨਾਲ ਕਰਨਾ ਜੇ ਕੁਛ ਦੀਦਾ ਹੈਗਾ? ਪਹਿਲਾਂ ਸਭ ਤੋਂ ਉਹਦੇ ਪੁੱਤ ਬਣੀਏ। ਮਹਾਰਾਜ ਸਾਹਿਬ ਨੇ ਜਦੋਂ ਅੰਮ੍ਰਿਤ ਛਕਾਇਆ ਸੀ ਨਾ, ਆ ਜਿਹੜਾ ਬਾਣਾ ਹੀ ਬਾਣਾ ਗੁਰੂ ਕੀਆਂ ਫੌਜਾਂ ਕੋਲੇ ਪੰਜ ਸਟਾਰ ਲਾਏ ਸੀ ਮੋਢੇ ਤੇ ਚੋਲਾ ਪਵਾ ਕੇ ਅੰਮ੍ਰਿਤ। ਪਹਿਲਾ ਸਟਾਰ ਕਿਹੜਾ ਮਾਰੇ? ਕਹਿੰਦੇ ਬਾਟਾ। ਮੇਰੇ ਪੁੱਤ ਦਾ ਹਿਰਦੇ ਵਰਗਾ ਬਾਟ, ਬਾਟੇ ਵਰਗਾ ਹਿਰਦਾ ਹੋਵੇ, ਇਹ ਕਦੇ ਵੀ ਜਦੋਂ ਬਾਟਾ ਹੁਣ ਦੇਗ ਵਰਤਣੀ ਹੈ ਤੇ ਇਹਨੇ ਫਰਕ ਨਹੀਂ ਪਾਉਣਾ ਵੀ ਮਜਬੀ ਕੌਣ, ਛੀਂਬਾ ਕੌਣ, ਕਮੋ ਕੌਣ ਤੇ ਜੱਟ ਕੌਣ ਹੈ। ਜਿੰਨੇ ਦੇਗ ਵਰਤਾਉਣੀ ਸਾਰਿਆਂ ਨੂੰ ਗੱਫਾ ਇੱਕੋ ਜਿਹਾ। ਵੀ ਜਿੰਨੇ ਬਾਣਾ ਪਾਉਣਾ ਨਾ ਕਲਗੀਧਰ ਦਾ, ਉਹਦਾ ਸਾਰਿਆਂ ਲਈ ਇੱਕੋ ਜਿਹਾ ਸੁਭਾਅ ਹੋਵੇ। ਦੂਸਰਾ ਪਾਣੀ ਪਾਇਆ ਬਾਟੇ 'ਚ, ਪਾਣੀ ਅੱਗ ਬੁਝਾਉਂਦਾ ਲਾਉਂਦਾ ਨਹੀਂ। ਮਾਰੇ ਕਹਿੰਦੇ ਮੇਰੇ ਪੁੱਤ ਨੇ ਬਾਣਾ ਪਾ ਕੇ ਅੱਗ ਲਾਉਣੀ ਨਹੀਂ, ਪਿਆਰ ਵਰਤਾਉਣਾ, ਬੁਝਾਉਣੀ ਹੈ। ਤੀਸਰਾ ਪਤਾਸੇ ਪਾਏ ਕਿ ਆਪਣੇ ਮੁਖ ਚੋਂ ਮਿੱਠਾ ਬੋਲਣਾ, ਗੰਦੀ ਗਾਲ ਨਹੀਂ ਕੱਢਣੀ। ਅੱਜ ਵੇਖੋ ਫੇਸਬੁੱਕ ਤੇ ਕੀ ਬਣਿਆ ਪਿਆ, ਬਾਣੀ ਬਾਣਾ ਪਾ ਕੇ ਕਿੰਨਾ ਗੰਦ ਵਗਦੇ ਆ। ਆਖੋ ਸਤਨਾਮ। ਤਿੰਨ ਸਟਾਰ ਮਾਰੇ ਨੇ ਪਹਿਲਾਂ ਦਿੱਤੇ ਵੀ ਬਾਟੇ ਵਰਗਾ ਹਿਰਦਾ ਰੱਖੀ, ਪਾਣੀ ਵਰਗਾ ਸੁਭਾਅ ਰੱਖੀ ਤੇ ਪਤਾਸਿਆਂ ਵਰਗੀ ਜੀਵ। ਜੇ ਫੇਰ ਵੀ ਕੋਈ ਤੇਰੀ ਪੱਗ ਨੂੰ ਹੱਥ ਪਾਵੇ ਜਾਂ ਤੇਰੇ ਗੁਰੂ ਦੀ ਇੱਜ਼ਤ ਨੂੰ, ਤੇ ਚੌਥਾ ਖੰਡਾ ਫੜਾਤਾ। ਆਖੋ ਸਤਨਾਮ। ਤੇ ਮਾਰੇ ਕਹਿੰਦੇ ਫਿਰ ਖੰਡਾ ਵਾਈ, ਪੰਜਵੇਂ ਗੁਰੂ ਗੋਬਿੰਦ ਸਿੰਘ ਤੇਰੇ ਨਾਲ ਹੋਣਗੇ। ਆਖੋ ਸਤਨਾਮ ਸ੍ਰੀ। ਪੰਚ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਣ। ਹੁਣ ਕਰੀਏ ਕੀ, ਨਾ ਤੇ ਬਾਟੇ ਵਰਗਾ ਹਿਰਦਾ ਹੀ ਆ। ਆਪੋ ਆਪਣੇ ਗੁਰਦੁਆਰੇ ਵੰਡੀ ਫਿਰਦੇ, ਕੋਈ ਮਹਾਂਪੁਰਖ ਵੰਡੀ ਫਿਰਦੇ ਆ, ਕੋਈ ਆਪੋ ਆਪਣਾ ਧੜਾ ਵੰਡੀ ਫਿਰਦਾ, ਤੇ ਨਾ ਸਾਡਾ ਪਾਣੀ ਵਰਗਾ ਸੁਭਾਅ। ਇਹ ਸਿੱਖ ਕੌਮ ਇਦਾਂ ਦੀ ਸੀ, ਕਿਸੇ ਨੰਗੇ ਨੂੰ ਢੱਕਦੀ ਸੀ। ਅੱਜ ਸਭ ਤੋਂ ਵੱਧ ਨੰਗੇ ਆਪਾਂ ਹੀ ਹੋਏ ਪਏ। ਆਖੋ ਸਤਨਾਮ। ਜਿੰਨਾ ਮੋਬਾਈਲ ਤੇ ਵੀਡੀਓ ਘੁੰਮਣ ਦੀਆਂ ਕਿਹਦੀਆਂ ਭਲਾ ਇਸ ਵੇਲੇ? ਸਾਡੀਆਂ ਹੀ ਆ। ਤੀਸਰਾ ਪਤਾਸੇ ਵਾਲਾ ਸੁਭਾਅ ਤੇ ਉੱਕਾ ਹੀ ਖਤਮ ਹੋ ਗਿਆ। ਬਾਣੀ ਕਹਿੰਦੀ ਮਿੱਠ ਬੋਲੜਾ ਜੀ ਹੜ ਸੱਜਣ ਸੁਆਮੀ। ਐਸ ਮੂੰਹ ਚੋਂ ਕਿਤੇ ਕੀਰਤਨ ਕਰਨਾ ਸੀ। ਗੁਰਬਾਣੀ ਕਿਤੇ ਜੱਸਾ ਸਿੰਘ ਆਹਲੂਵਾਲੀਏ ਦਾ ਜੀਵਨ ਪੜ੍ਹਿਓ, ਨਵਾਬ ਬਾਬਾ ਨਵਾਬ ਕਪੂਰ ਸਿੰਘ ਦਾ ਜੀਵਨ ਪੜ੍ਹਿਓ, ਸੁਲਤਾਨੇ ਉਲ ਕੌਮ ਦੇ ਮਾਲਕ ਬਣਨ ਵਾਲੇ ਕਿਤੇ ਕੀਰਤਨ ਕਰਦੇ ਸੀ?
ਕਿਤੇ ਉਹਨਾਂ ਕੋਲ ਨਿਤਨੇਮ ਸੀ, ਅੱਜ ਆਪਣੇ ਕੋਲ ਭਗਤੀ ਕੋ ਨਹੀਂ। ਤੇ ਮਹਾਰਾਜ ਦਇਆ ਕਿਰਪਾ ਕਰਨ। ਪੰਜ ਕੁ ਮਿੰਟ ਦਾ ਸਮਾਂ ਆਪਣਾ ਬਾਕੀ ਹੈ, ਆਖੋ ਸਤਨਾਮ ਸ੍ਰੀ। ਸ਼ੇਰੇ ਪੰਜਾਬ ਦੀ ਮਾਂ ਨੇ ਇਹ ਗੱਲ ਕਹੀ, ਪੁੱਤਰਾ ਇੱਕ ਤੇ ਸਾਰਿਆਂ ਦੀ ਮਾਂ ਬਣ ਜੀ ਓਏ, ਤੇ ਦੂਸਰਾ ਗੁਰੂ ਰਾਮਦਾਸ ਦੇ ਪੁੱਛੇ ਬਿਨਾਂ ਕੋਈ ਕੰਮ ਨਾ ਕਰੀ। ਆਖੋ ਸਤਨਾਮ। ਆ ਹੁੰਦੀ ਰਾਜਿਆਂ ਵਾਲੀ ਗੱਲ। ਫਿਰ ਉਸ ਪੁੱਤਰ ਨੇ ਆਪਣੀ ਮਾਂ ਦਾ ਹੁਕਮ ਚਾਲੀ ਸਾਲ ਮੰਨਿਆ। ਆਖੋ ਸਤਨਾਮ। ਪੱਬਾਂ ਦੇ ਭਾਰ ਹੋ ਕੇ ਸਿੱਖ ਰਾਜ ਖੜਾ ਕਰ ਦਿੱਤਾ। ਪੂਰੇ ਵਰਲਡ ਦੇ ਵਿੱਚੋਂ ਇੱਕ ਨੰਬਰ ਦਾ ਰਾਜ ਸੀ ਸਾਡਾ ਤੇ ਇੱਕ ਨੰਬਰ ਦਾ ਜਰਨੈਲ ਸੀ ਹਰੀ ਸਿੰਘ ਨਲੂਆ। ਅਕਾਲੀ ਬਾਬਾ ਫੂਲਾ ਸਿੰਘ ਦੋ ਨੰਬਰ, ਤੀਜਾ ਸ਼ੇਰੇ ਪੰਜਾਬ ਤੇ ਚੌਥਾ ਸ਼ਾਮ ਸਿੰਘ ਅਟਾਰੀ ਤੇ ਪੰਜਵਾਂ ਜਰਨਲ ਜੋਰਾਵਰ ਸਿੰਘ। ਆਖੋ ਸਤਨਾਮ। ਇਹ ਪੰਜ ਥੰਮ ਸਿੱਖ ਰਾਜ ਦੇ ਸੀ। ਕਿਤੇ ਪੜਿਓ ਰੋਣ ਆਉਂਦਾ ਹੀ। ਫਿਰ ਉੱਥੇ ਵੀ ਇਸ ਰਾਜ ਦੀਆਂ ਗੱਲਾਂ ਚੱਲੀਆਂ। ਜਦੋਂ ਸ਼ੇਰੇ ਪੰਜਾਬ ਦਾ ਬੇੜਾ ਡੁੱਬਾ, ਚਾਰੇ ਥੰਮ ਪੰਜੇ ਡਿੱਗ ਪਏ ਤੇ ਸ਼ੇਰੇ ਪੰਜਾਬ ਸੌਂ ਗਿਆ। ਤੇ ਇੱਕ ਬਾਪੂ ਨੇ ਚਿੱਟਾ ਦਾੜਾ ਤੇ ਗਲ 'ਚ ਪੱਲਾ ਪਾਇਆ, ਹੰਝੂਆਂ ਦੀ ਝੜੀ ਲਾ ਕੇ ਤੇ ਉਹ ਬਾਪੂ ਕੀ ਕਹਿੰਦਾ, ਨਾਲੇ ਰੋਂਦਾ ਤੇ ਨਾਲੇ ਗਾਉਂਦਾ, ਕਹਿੰਦਾ ਮਾਲੀ ਤੁਰ ਗਿਆ ਛੱਡ ਕੇ, ਬਾਗ ਸੁੰਨਾ ਉਜੜ ਗਈ ਗੁਲਜ਼ਾਰ ਪੰਜਾਬੀਆਂ ਦੀ, ਵਾਲੀ ਪੰਜਾਂ ਦਰਿਆਵਾਂ ਦੇ ਜਾਣ ਮਗਰੋਂ ਤੇ ਕਿਸੇ ਲਈ ਨਾ ਸਾਰ ਪੰਜਾਬੀਆਂ ਦੀ। ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰਤ ਪੀਣੀ ਤਲਵਾਰ ਪੰਜਾਬੀਆਂ ਦੀ, ਸਿਰੋਂ ਤਾਜ ਦਲੀਪ ਦੇ ਨਹੀਂ ਲੱਥਾ, ਲੱਥ ਗਈ ਦਸਤਾਰ ਪੰਜਾਬੀਆਂ ਦੀ। ਖੈਬਰ ਤੀਕ ਬਣਾਈ ਸੀ ਜੋ ਨਲੂਏ ਖੁੱਸ ਗਈ ਜਗੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ ਤੇ ਸੜ ਗਈ ਨਾਲ ਤਕਦੀਰ। ਬੋਲੋ ਹੁਣ ਪੰਜਾਬੀਆਂ ਦੀ। ਸੋ ਗੁਰਮੁਖੋ ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦਾ, ਦਿਲ ਦੀਆਂ ਗਹਿਰਾਈਆਂ ਤੋਂ ਪ੍ਰਬੰਧਕਾਂ ਦਾ ਔਰ ਵਿਦੇਸ਼ਾਂ 'ਚ ਬੈਠੇ ਮੇਰੇ ਵੀਰ ਬੇਵਸ ਹੋਏ ਪਏ ਆ, ਕੁਝ ਦੀਦਾ ਨਹੀਂ, ਅਰਦਾਸ ਹੀ ਹੈ ਹੁਣ ਤੇ ਇਹੋ ਹੀ ਕਰਿਆ ਕਰੋ, ਮਹਾਰਾਜ ਕਿਰਪਾ ਕਰ ਦੇਣ।
रहेगी बहार तो फूल खिलते रहेंगे, ਜ਼ਿੰਦਗੀ ਬਖਸ਼ਣ ਸਤਿਗੁਰੂ ਫਿਰ ਮਿਲਤੇ रहेंगे। ਮਾਲਕ ਦੀ ਮੁਰਸ਼ਿਦ ਦੀ ਨਿਆਮਤ ਦੇ ਪਾਤਰ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਾਇਆ ਕਰੋ ਤੇ ਇੱਕ ਦਰਦ ਲੈ ਕੇ ਚੱਲੋ। ਬਾਕੀ ਮਾਲਕ ਕਹਿੰਦੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣੇ, ਲਾਵੇ ਜਾਂ ਨਾ ਲਾਵੇ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਿਓ। ਬੜੀ ਆਪ ਜੀ ਨੇ ਤਰਸ ਕੀਤਾ, ਸੰਗਤ ਨੇ ਹੁਕਮ ਬੇਨਤੀ ਪ੍ਰਵਾਨ ਕੀਤੀ ਹੈ। ਬਹੁਤ ਚੜ੍ਹਦੀ ਕਲਾ ਹੈ ਇਸ ਢਾਡੀ ਜਥੇ ਤੇ, ਕਿਸੇ ਨਾਂ ਦੇ ਮੁਥਾਜ ਨਹੀਂ ਮੇਰੇ ਵੀਰ, ਕਿਉਂਕਿ ਦੋ ਚਾਰ ਸਿੰਘ ਹੀ ਐ ਇਸ ਵੇਲੇ ਜਿਹੜੇ ਸੱਚ ਦਾ ਪ੍ਰਚਾਰ ਕਰ ਰਹੇ ਇੱਕ ਠੋਕ ਕੇ। ਸੱਚ ਬੋਲਣ ਵਾਲੇ ਦਾ ਜਿਹੜਾ ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ ਖਾਲਸਾ ਕਹਿੰਦੇ ਹੁੰਦੇ ਸੀ ਭਿੰਡਰਾਂ ਵਾਲੇ, ਕਹਿੰਦੇ ਜਿਹਨੇ ਸੱਚ ਬੋਲਣਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਕਥਾ ਕਰਨੀ ਨਾ, ਆਪਣਾ ਖੱਫਣ ਨਾਲ ਹੀ ਰੱਖੋ, ਆਖੋ ਸਤਨਾਮ। ਸੱਚ ਜਿਹੜਾ ਹੈ ਨਾ ਖੱਫਣ ਹੈ, ਤੇ ਉਹੋ ਹੀ ਬੋਲ ਸਕਦਾ ਜਿਹਨੇ ਗੱਡੀ 'ਚ ਰੱਖਿਆ ਹੋਵੇ, ਆਖੋ ਸਤਨਾਮ ਸ੍ਰੀ। ਮਾੜੇ ਦਿਲ ਵਾਲਾ ਤੇ ਗੁਰਦੇ ਵਾਲਾ ਬੰਦੇ ਦਾ ਕੰਮ ਨਹੀਂ, ਇਹ ਮਰਦਾਂ ਦੀ ਕੌਮ ਹੈ, ਇਹ ਮਰਦਾਂ ਦੇ ਜਸ ਨੇ ਤੇ ਮਰਦ ਹੀ ਗਾ ਸਕਦੇ, ਆਖੋ ਸਤਨਾਮ। ਜੋ ਨੂਰੇ ਨੇ ਸੁਣਾਇਆ ਅੰਦਾਜ਼ ਹੀ ਵੱਖਰਾ ਥਾ, ਜੋ ਮੇਰੇ ਗੋਬਿੰਦ ਨੇ ਵਜਾਇਆ ਉਹ ਸਾਜ਼ ਹੀ ਵੱਖਰਾ ਥਾ। ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਮਾਰੇ ਬਾਣੀ ਬਾਣੇ ਦੇ ਧਾਰਨੀ, ਸਾਡੀ ਟੌਰ ਹੀ ਵੱਖਰੀ, ਸਾਡਾ ਰੂਪ ਭਾਈ। ਇਸੇ ਤਰ੍ਹਾਂ ਤਕੜੇ ਹੋ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦਾ ਪਰਦਾ ਢੱਕਿਆ ਕਰੋ। ਸਾਰੀ ਸੰਗਤ ਹੱਥ ਜੋੜ ਕੇ ਬਹੁਤ ਧੰਨਵਾਦ ਮੇਰੇ ਵੀਰ ਸਟੇਜ ਸਕੱਤਰ ਸਾਹਿਬ, ਉਮਰਾਂ ਛੋਟੀ ਮਹਾਰਾਜ ਨੇ ਕਿਰਪਾ ਕੀਤੀ, ਇਸੇ ਤਰ੍ਹਾਂ ਸਾਡੀ ਨੌਜਵਾਨੀ ਅੱਗੇ ਆਵੇ, ਸਾਨੂੰ ਪਿਆਰ ਮਿਲੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।